ਸਤਿ ਸ਼੍ਰੀ ਅਕਾਲ, R P D ਚੌਵੀ ਤੇ ਮੈਂ ਸਾਰਿਕਾ ਚਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ। ਨਮਸਕਾਰ ਸਰ।
ਨਮਸਕਾਰ
ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੀ ਖਬਰ ਤੇ ਚਰਚਾ ਕਰਨ ਜਾ ਰਹੇ ਹਾਂ ਜਾ ਰਹੇ ਹਾਂ ਉਹ ਇਹ ਹੈ ਕਿ ਲੇਹ ਲੱਦਾਖ ਵਿੱਚ ਪਿਛਲੇ ਦਿਨਾਂ ਅੰਦਰ ਇੱਕ ਵੱਡੀ ਹਿੰਸਾ ਹੋਈ ਸੀਗੀ। ਸਰ, ਉਸ ਦਾ ਕੀ ਕਾਰਨ ਹੈ?
ਲੱਦਾਖ ਪਿਛਲੇ ਸਮਿਆਂ ਤੋਂ ਕਈ ਕਿਸਮ ਦੀਆਂ ਬੇਚੈਨੀਆਂ ਦੇ ਵਿੱਚੋਂ ਦੀ ਲੰਘ ਰਿਹਾ ਹੈ। ਇਹਨਾਂ ਬੇਚੈਨੀਆਂ ਦੇ ਵਿੱਚੋਂ ਇੱਕ ਕਿਸਮ ਦੀ ਬੇਚੈਨੀ ਨੂੰ ਜਲਵਾਯੂ ਕਾਰਕੁਨ ਸੋਨਮ ਵਾਂਗਚੁਕ ਐਡਰੈਸ ਕਰ ਰਹੇ ਨੇ ਤੇ ਜਿਹੜੇ ਛੇ ਮਹੀਨੇ ਪਹਿਲਾਂ ਇੱਕ ਸ਼ਾਂਤੀਪੂਰਵਕ ਉਹਨਾਂ ਨੇ ਇੱਕ ਧਰਨਾ ਦਿੱਤਾ ਸੀ, ਉਸ ਤੋਂ ਬਾਅਦ ਉਹ ਦਿੱਲੀ ਗਏ, ਉੱਥੇ ਵੀ ਉਹਨਾਂ ਨੇ ਧਰਨਾ ਦਿੱਤਾ।
ਜੀ
ਸੋ ਉਹਨਾਂ ਨੇ ਪੰਜਾਬ 'ਚ ਜਦੋਂ ਪੈਦਲ ਮਾਰਚ ਕੀਤਾ ਸੀ ਦਿੱਲੀ ਨੂੰ ਜਾਂਦਿਆਂ, ਤਾਂ ਮੈਨੂੰ ਯਾਦ ਹੈ ਸ਼੍ਰੀ ਅਨੰਦਪੁਰ ਸਾਹਿਬ 'ਚ ਰਾਤ ਠਹਿਰੇ ਸੀ।
ਹੂੰ
ਜਦੋਂ ਉਹ ਚਲੇ ਗਏ ਤੇ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਉਹਨਾਂ ਨੂੰ ਬਾਅਦ 'ਚ ਪੰਜਾਬ 'ਚ ਬੁਲਾਇਆ, ਮਿਲਣ ਲਈ ਸੱਦਿਆ, ਪਰ ਉਹ ਆਪਣੀ ਧਰਤੀ, ਆਪਣੇ ਲੋਕਾਂ ਨਾਲ ਜੁੜੇ ਹੋਏ ਇਨਸਾਨ ਹੈ ਤੇ ਉਹਨਾਂ ਨੇ ਰਾਜਨੀਤਿਕ ਮੁੱਦਿਆਂ ਤੇ ਬੋਲਣ ਦੀ ਬਜਾਏ ਪ੍ਰਕਿਰਤਿਕ ਮੁੱਦਿਆਂ ਤੇ, ਐਨਵਾਇਰਮੈਂਟ ਦੇ ਮੁੱਦਿਆਂ ਤੇ ਔਰ ਜਿਹੜੇ ਮੁੱਦੇ ਮਨੁੱਖ ਨੂੰ ਚਿਰ ਸਦੀਵੀ ਬਣਾਉਂਦੇ ਨੇ, ਉਹਨਾਂ ਤੇ ਬੋਲਣ ਦੀ ਉਹਨਾਂ ਨੇ ਆਪਣੀ ਜਿਹੜੀ ਆ ਮਹਾਰਤ ਹੈ ਉਹ ਪ੍ਰਗਟਾਈ।
ਜੀ ਹੂੰ ਜੀ
ਹੁਣ ਜੇ ਮੈਂ ਗੱਲ ਕਰਾਂ ਤਾਂ ਲੱਦਾਖ ਪਿਛਲੇ ਲੰਮੇ ਸਮੇਂ ਤੋਂ ਪੂਰਨ ਰਾਜ ਦੇ ਰੁਤਬੇ ਦੀ ਮੰਗ ਕਰਦਾ ਆ ਰਿਹਾ।
ਜੀ
ਲੱਦਾਖ ਨੂੰ ਜਾਂ ਲੱਦਾਖ ਦੇ ਰਾਜਸੀ ਸਿਨੈਰੀਓ ਨੂੰ ਜਾਣਨ ਵਾਲੇ ਲੋਕ ਇਹ ਸਮਝਦੇ ਆ ਕਿ ਲੱਦਾਖ ਪਿਛਲੇ ਲੰਮੇ ਸਮੇਂ ਤੋਂ ਜੰਮੂ ਕਸ਼ਮੀਰ ਤੋਂ ਵੱਖ ਹੋਣ ਦੀ ਮੰਗ ਕਰਦਾ ਰਿਹਾ।
ਹੂੰ ਜੀ
ਵੱਖ ਹੋਣ ਦੀ ਮੰਗ ਕਰਨ ਵਾਲਾ ਲੱਦਾਖ ਆਪਣੇ ਆਪ ਨੂੰ ਇਸ ਗੱਲ ਤੇ ਪੇਸ਼ ਕਰਦਾ ਸੀ ਕਿ ਸਾਨੂੰ ਯੂਨੀਅਨ ਟੈਰੀਟਰੀ ਬਣਾ ਦਿਓ।
ਹੂੰ
ਹੁਣ ਉਹ ਪੂਰਨ ਰਾਜ ਦੀ ਮੰਗ ਕਰਦਾ, ਇੱਕ ਤਾਂ ਗੱਲ ਇਹ ਹੈ।
ਜੀ।
ਦੂਸਰੀ ਗੱਲ ਇਹ ਹੈ ਕਿ ਉਹ ਸੰਵਿਧਾਨ ਦੀ ਛੇਵੀਂ ਜਿਹੜੀ ਸੂਚੀ ਹੈ ਉਹਦੇ 'ਚ ਦਰਜ ਦੀ ਮੰਗ ਕਰਦਾ ਹੈ।
ਹੂੰ ਜੀ।
ਉਹ ਜਿਹੜਾ ਅਨੁਛੇਦ ਛੇ ਆ ਸੰਵਿਧਾਨ ਦਾ, ਉਹ ਕਹਿੰਦਾ ਉਹ ਮੇਰੇ ਤੇ ਲਾਗੂ ਕਰੋ ਜਿਹੜਾ ਹਿੰਦੁਸਤਾਨ ਦੀਆਂ ਉਸ ਤੋਂ ਪਹਿਲਾਂ, ਮਤਲਬ ਹੁਣ ਤੋਂ ਪਹਿਲਾਂ ਚਾਰ ਸਟੇਟਾਂ ਨੂੰ ਉਹ ਰੁਤਬਾ ਪ੍ਰਾਪਤ ਹੈ।
ਹੂੰ
ਪਿਛਲੇ ਦਸ ਸਤੰਬਰ ਨੂੰ ਸੋਨਮ ਵਾਂਗਚੁਕ ਹੋਰੀ ਇੱਕ ਧਰਨੇ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ।
ਹੂੰ
ਇਹ ਪੈਂਤੀ ਦਿਨ ਲਗਾਤਾਰ ਚੱਲਣੀ ਸੀ ਤੇ ਇੱਥੇ ਵੱਡੀ ਗਿਣਤੀ ਵਿੱਚ ਹੋਰ ਲੋਕ ਵੀ ਉਹਨਾਂ ਦੇ ਜਿਹੜੇ ਫਾਲੋਅਰ ਨੇ ਜਾਂ ਉਹਨਾਂ ਦੀ ਟੀਮ ਮੈਂਬਰ ਨੇ, ਉਹ ਨਾਲ ਬੈਠੇ ਹੋਏ ਨੇ।
ਜੀ ਹੂੰ
ਪਿਛਲੇ ਦਿਨਾਂ 'ਚ ਜਦੋਂ ਦੋ ਭੁੱਖ ਹੜਤਾਲੀਆਂ ਦੀ ਤਬੀਅਤ ਖਰਾਬ ਹੋ ਗਈ, ਬਜ਼ੁਰਗ ਬੰਦੇ ਸੀ, ਉਹਨਾਂ ਦੀ ਧਰਨੇ ਤੇ ਬੈਠਿਆਂ ਦੀ ਤਬੀਅਤ ਖਰਾਬ ਹੋ ਗਈ, ਤਾਂ ਨੌਜਵਾਨ ਭੜਕ ਉੱਠੇ।
ਜੀ ਹੂੰ
ਹੁਣ ਨੌਜਵਾਨਾਂ ਦਾ ਭੜਕਣਾ ਤੇ ਬਜ਼ੁਰਗਾਂ ਦੀ ਤਬੀਅਤ ਦਾ ਖਰਾਬ ਹੋ ਜਾਣਾ ਭੁੱਖੇ ਬੈਠਿਆਂ ਦਾ, ਇਹ ਇੱਕ ਸਹਿਜ ਪ੍ਰਕਿਰਿਆ ਹੈ।
ਜੀ ਹੂੰ
ਜਦੋਂ ਸਟੇਟ ਨੂੰ ਧਰਨਾ ਦਿਖਾਈ ਨਾ ਦਿੰਦਾ ਹੋਵੇ, ਜਿਹੜਾ ਧਰਨਾ ਵਾਂਗਚੁਕ ਹੋਣਾਂ ਨੇ ਦਿੱਲੀ 'ਚ ਜਾ ਕੇ ਵੀ ਦਿੱਤਾ, ਜਿਹਦੇ ਲਈ ਉਹਨਾਂ ਨੇ ਪ੍ਰੈਸ ਨੂੰ, ਮੀਡੀਆ ਨੂੰ ਬਾਰ-ਬਾਰ ਕਿਹਾ ਕਿ ਸਾਡੀ ਗੱਲ ਨਹੀਂ ਸੁਣੀ ਜਾਂਦੀ, ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ।
ਹੂੰ ਜੀ ਹੂੰ
ਜਦੋਂ ਉਹ ਨਹੀਂ ਸੁਣੀ ਗਈ ਤੇ ਧਰਨਾ ਤਾਂ ਦਿੱਤਾ।
ਜੀ
ਹੁਣ ਜਦ ਹੀ ਉਹ ਦੋ ਬਜ਼ੁਰਗਾਂ ਦੀ ਹਾਲਤ ਖਰਾਬ ਹੁੰਦੀ ਹੈ ਤਾਂ ਉਸੇ ਵਕਤ ਇਹ ਅੰਦੋਲਨ ਜਿਹੜਾ ਜ਼ੋਰ ਫੜ ਲੈਂਦਾ।
ਹੂੰ ਜੀ
ਇਤਫਾਕਨ ਤੇਈ ਤੇ ਚੌਵੀ ਤਰੀਕਾਂ ਦੋ ਐਸੀਆਂ ਸੀ ਜਿਹਦੇ ਵਿੱਚ ਇਸੇ ਆਰਗੇਨਾਈਜੇਸ਼ਨ ਜਿਹਦਾ ਨਾਂ ਲੇ ਅਪੈਕਸ ਬਾਡੀ ਹੈ, ਇਸੇ ਐਲ ਏ ਬੀ ਬਾਡੀ ਨੇ ਬੰਦ ਦੀ ਕਾਲ ਦਿੱਤੀ ਹੋਈ ਸੀ।
ਹੂੰ ਜੀ
ਹੁਣ ਬੰਦ ਦੀ ਕਾਲ ਦੌਰਾਨ ਤੁਹਾਡੇ ਦੋ ਸਾਥੀਆਂ ਦੀ ਸਿਹਤ ਖਰਾਬ ਹੋ ਜਾਏ ਤਾਂ ਨੌਜਵਾਨਾਂ 'ਚ ਗੁੱਸਾ ਆਉਣਾ ਹੀ ਸੀ, ਜਿਹੜਾ ਸੁਭਾਵਿਕ ਸੀ ਤੇ ਆਇਆ।
ਹੂੰ
ਇਸੇ ਦੌਰਾਨ ਹਿੰਸਾ ਭੜਕੀ ਹੈ, ਇਸੇ ਦੌਰਾਨ ਗੋਲੀ ਚੱਲੀ ਹੈ, ਇਸੇ ਦੌਰਾਨ ਅਗਜ਼ਨੀ ਹੋਈ ਹੈ।
ਜੀ
ਜਦੋਂ ਹਿੰਸਾ ਭੜਕਦੀ ਹੈ ਤੇ ਅਗਜ਼ਨੀ ਹੁੰਦੀ ਹੈ ਤੇ ਲੋਕਾਂ ਦਾ ਮਰਨਾ ਤੈਅ ਹੁੰਦਾ ਹੈ।
ਹੂੰ
ਚਾਰ ਜਿਹੜੀਆਂ ਮੌਤਾਂ ਹੋਈਆਂ ਨੇ, ਅੱਸੀ ਦੇ ਕਰੀਬ ਸਿਵਲੀਅਨ ਤੇ ਪੁਲਿਸ ਵਾਲੇ ਪੈਰਾਮਿਲਟਰੀ ਦੇ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ।
ਜੀ
ਪ੍ਰਸ਼ਾਸਨ ਨੇ ਬੀ ਐਨ ਐਸ ਐਸ ਦੀ ਧਾਰਾ ਇੱਕ ਸੌ ਤਰੇਹਠ ਲਾ ਕੇ ਸਾਰੀਆਂ ਜਿਹੜੀਆਂ ਉੱਥੇ ਦੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਇੱਕਦਮ ਰੋਕ ਦਿੱਤਾ ਹੈ।
ਹੂੰ
ਹੁਣ ਅਗਲੇ ਹੁਕਮਾਂ ਤੱਕ ਕਿਸੇ ਧਰਨਾ, ਰੈਲੀ, ਮੁਜ਼ਾਹਰੇ ਦੀ ਆਗਿਆ ਨਹੀਂ ਹੋਏਗੀ।
ਜੀ
ਕਿਸੇ ਤਰ੍ਹਾਂ ਦਾ ਕੋਈ ਪ੍ਰਚਾਰ ਜਿਹੜਾ ਆ ਉਹ ਅਸੀਂ ਇੰਟਰਨੈਟ ਤੇ ਨਹੀਂ ਕਰ ਸਕਾਂਗੇ।
ਹੂੰ
ਸੋ ਅਜਿਹੇ ਮੌਕੇ ਤੇ ਸੋਨਮ ਵਾਂਗਚੁਕ ਹੋਰਾਂ ਨੇ ਆਪਣਾ ਜਿਹੜਾ ਇਹ ਧਰਨਾ ਸੀਗਾ, ਜਿਹੜਾ ਪੈਂਤੀ ਦਿਨ ਚੱਲਣਾ ਸੀ, ਉਹਨੂੰ ਵੀ ਚੁੱਕ ਲਿਆ ਤੇ ਉਹਨਾਂ ਨੇ ਨੌਜਵਾਨਾਂ ਨੂੰ ਸ਼ਾਂਤੀ ਦੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਆਪਣੀ ਹੜਤਾਲ ਜਿਹੜੀ ਹੈ ਉਹ ਵਾਪਸ ਲੈ ਲਈ ਹੈ।
ਜੀ
ਇਹ ਦੋ ਆਰਗੇਨਾਈਜੇਸ਼ਨ ਜਿਹੜੀਆਂ ਲੇਹ ਐਪੇਕਸ ਅਤੇ ਕਾਰਗਿਲ ਡੈਮੋਕ੍ਰੈਟਿਕ ਗੱਠਜੋੜ, ਇਹ ਰਲ ਕੇ ਇਸ ਸਾਰੇ ਦੀ ਜਿਹੜੀਆਂ ਅਗਵਾਈ ਕਰ ਰਹੀਆਂ ਨੇ।
ਜੀ।
ਇਹ ਦੋਨਾਂ ਬਾਡੀਜ਼ ਨਾਲ ਹੁਣ ਗੱਲ ਉੱਭਰ ਕੇ ਆ ਰਹੀ ਹੈ ਬਾਹਰ ਕਿ ਛੇ ਅਕਤੂਬਰ ਨੂੰ ਇੱਕ ਮੀਟਿੰਗ ਜਿਹੜੀ ਹੈ ਉਹ ਕੇਂਦਰੀ ਗਵਰਨਮੈਂਟ ਦੀ ਹੋਣੀ ਤੈਅ ਹੋਈ ਸੀ।
ਹੂੰ।
ਉਪ ਰਾਜਪਾਲ ਨੇ, ਕਵਿੰਦਰ ਗੁਪਤਾ ਜੀ ਨੇ ਇਸ ਸਥਿਤੀਆਂ ਨੂੰ ਦੇਖਦਿਆਂ ਹੋਇਆਂ ਲੇਹ ਜ਼ਿਲ੍ਹੇ ਵਿੱਚ ਕਰਫਿਊ ਲਾਤਾ ਹੈ।
ਜੀ ਜੀ।
ਸੋ ਇਹ ਜਿਹੜੀਆਂ ਮੌਜੂਦਾ ਲੱਦਾਖ ਦੀਆਂ ਦਰਦਨਾਕ ਸਥਿਤੀਆਂ ਨੇ, ਉਹ ਇਹ ਨੇ।
ਜੀ ਸਰ, ਸਰਕਾਰ ਆਖਦੀ ਹੈ ਕਿ ਜਿਹੜੀ ਇਹ ਹਿੰਸਾ ਹੋਈ ਹੈ, ਇਹ ਸੋਨਮ ਵਾਂਗਚੁਕ ਦੇ ਜਿਹੜੇ ਭੜਕਾਊ ਬਿਆਨ ਨੇ ਉਹਨਾਂ ਕਰਕੇ ਭੜਕੀ ਹੈ, ਕੀ ਇਹ ਸੱਚ ਹੈ?
ਦੇਖੋ, ਮੈਂ ਕਿਉਂਕਿ ਇਸ ਇੰਜੀਨੀਅਰ ਵਿਅਕਤੀ ਨੂੰ ਬਹੁਤ ਚਿਰਾਂ ਤੋਂ ਇਹਨਾਂ ਬਾਰੇ ਜਾਣਦਾ ਪੜ੍ਹਦਾ ਰਹਿਣਾ, ਇਹ ਬਹੁਤੇ ਭੜਕਾਊ ਬਿਆਨ ਨਹੀਂ ਦਿੰਦੇ।
ਹੂੰ ਹੂੰ ਜੀ।
ਠੀਕ ਹੈ, ਕੋਈ ਭੜਕਾਊ ਬਿਆਨ ਦਿੱਤਾ ਹੋਵੇ ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਜਿਹੜੀ ਗੱਲ ਮੈਨੂੰ ਪਤਾ ਹੈ ਉਹ ਇਹ ਹੈ ਕਿ ਜਦੋਂ ਹੀ ਹਿੰਸਾ ਭੜਕੀ ਹੈ ਉਦੋਂ ਹੀ ਇਹਨਾਂ ਨੇ ਆਪਣਾ ਅੰਦੋਲਨ ਵਾਪਸ ਲੈ ਲਿਆ, ਉਦੋਂ ਇਹ ਧਰਨੇ ਤੋਂ ਉੱਠ ਪਏ ਨੇ, ਉਦੋਂ ਹੀ ਇਹਨਾਂ ਨੌਜਵਾਨਾਂ ਨੂੰ ਕਿਹਾ ਕਿ ਜੇ ਤੁਸੀਂ ਹਿੰਸਕ ਹੋਣਾ ਤੇ ਮੈਂ ਤੁਹਾਡੀ ਅਗਵਾਈ ਨਹੀਂ ਕਰਦਾ।
ਹੂੰ ਜੀ। ਹੂੰ
ਇੱਕ ਗੱਲ।
ਹੂੰ
ਸੋ ਸਟੇਟ ਕਿਉਂ ਕਹਿੰਦੀ ਹੈ, ਉਹਦੇ ਪਿੱਛੇ ਮਨਸ਼ਾ ਕੀ ਹੈ? ਕਦੀ ਸਟੇਟ ਆਪੋਜੀਸ਼ਨ ਪਾਰਟੀ ਦੀ ਇਹਦਾ ਨਾਂ ਲੈ ਕੇ ਕਹਿੰਦੀ ਹੈ, ਉਹਦੇ ਆਗੂਆਂ ਦਾ ਨਾਂ ਲੈ ਕੇ ਕਹਿੰਦੀ ਹੈ, ਇਹ ਹਿੰਸਾ ਉਹਨਾਂ ਨੇ ਭੜਕਾਈ।
ਜੀ।
ਆਪਾਂ ਇਸ ਹਿੰਸਾ ਦੀ ਇਹ ਜਿਹੜੀ ਵਾਜਬੀਅਤ ਆ ਉਹਨੂੰ ਸਮਝੀਏ।
ਹੂੰ
ਆਪਾਂ ਇਹ ਸਮਝਦੇ ਹਾਂ ਵੀ ਕਾਰਗਿਲ ਤੇ ਲੇਹ ਦੇ ਲੋਕ ਜਿਹੜੇ ਨੇ ਉਹ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰਦੇ ਆ ਰਹੇ ਨੇ ਕਿ ਸਾਡੀਆਂ ਜਿਨ੍ਹਾਂ ਵਿਸ਼ੇਸ਼ ਹਾਲਤਾਂ 'ਚ ਅਸੀਂ ਰਹਿ ਰਹੇ ਹਾਂ, ਸਾਡੀਆਂ ਜੀਵਨ ਹਾਲਤਾਂ ਵੱਖਰੀਆਂ ਨੇ, ਅਸੀਂ ਪ੍ਰਕਿਰਤੀ ਦੇ ਨੇੜੇ, ਪ੍ਰਕਿਰਤੀ ਦੇ ਅਨੁਕੂਲ ਰਹਿਣਾ ਚਾਹੁੰਦੇ ਹਾਂ, ਸਾਡੀ ਡੈਮੋਗ੍ਰਾਫੀ ਨੂੰ ਬਦਲ ਨਾ ਦਿੱਤਾ ਜਾਵੇ, ਸਾਡੇ 'ਚ ਹੋਰ ਆਬਾਦੀ ਨਾ ਵਾੜਤੀ ਜਾਵੇ, ਭਾਵ ਸਾਡੀ ਜਿਹੜੀ ਪ੍ਰਕਿਰਤੀ ਹੈ ਇਹਨੂੰ ਖਰਾਬ ਕਰਨ ਲਈ ਕੋਈ ਹੋਰ ਵਿਅਕਤੀ ਇੱਥੇ ਆ ਕੇ ਇੱਥੇ ਦੇ ਨਾਗਰਿਕ ਨਾ ਬਣ ਜਾਣ।
ਜੀ ਹੂੰ ਜੀ ਹੂੰ ਜੀ।
ਸੋ ਆਪਣੀ ਡੈਮੋਗ੍ਰਾਫੀ ਦੀ ਰਾਖੀ ਦੇ ਲਈ ਉਹ ਲੋਕ ਸੰਘਰਸ਼ੀਲ ਨੇ, ਉਹ ਲੋਕ ਯਤਨਸ਼ੀਲ ਨੇ।
ਜੀ ਹੂੰ
ਹੁਣ ਭਾਰਤੀ ਜਨਤਾ ਪਾਰਟੀ ਨੇ ਉੱਨੀ ਸੌ ਵੀਹ ਦੇ ਵਿੱਚ ਇੱਕ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪਹਾੜੀ ਪ੍ਰੀਸ਼ਦ ਦੀਆਂ ਚੋਣਾਂ ਕਰਵਾਵਾਂਗੇ ਤੇ ਇਹਨੂੰ ਛੇਵੀਂ ਅਨੁਸੂਚੀ ਵਿੱਚ ਦਰਜ ਵੀ ਕਰਾਂਗੇ।
ਜੀ ਹੂੰ
ਹੁਣ ਛੇਵੀਂ ਅਨੁਸੂਚੀ ਹੈ ਕੀ?
ਜੀ।
ਛੇਵੀਂ ਅਨੁਸੂਚੀ ਬੇਸਿਕਲੀ ਕਿਸੇ ਸਟੇਟ ਅੰਦਰ ਕਿਸੇ ਡਿਸਟ੍ਰਿਕਟ ਨੂੰ ਉਹ ਆਟੋਨਮੀ ਦੇਣਾ ਹੈ ਕਿ ਉੱਥੇ ਕੁਝ ਵੀ ਉੱਥੇ ਦੇ ਲੋਕਾਂ ਦੀ ਮਰਜ਼ੀ ਦੇ ਖਿਲਾਫ ਨਹੀਂ ਹੋਵੇਗਾ, ਕਿ ਉੱਥੇ ਦੇ ਚੁਣੇ ਹੋਏ ਲੋਕ ਹੀ ਉਹ ਸਰਕਾਰ ਹੋਣਗੇ, ਉੱਥੇ ਦੇ ਚੁਣੇ ਹੋਏ ਲੋਕਾਂ ਦੀ ਜਿਹੜੀ ਬਾਡੀ ਹੈ ਉਹ ਹੀ ਸਾਰਾ ਕੁਝ ਕਰੇਗੀ।
ਜੀ ਹੂੰ ਜੀ ਜੀ।
ਸੋ ਜਿਹੜੀ ਲੋਕਲ ਲੋਕਾਂ ਦੀ ਆਟੋਨਮੀ ਹੈ, ਉਹਦੀ ਮੰਗ ਜਿਹੜੀ ਹੈ ਉਹ ਉੱਭਰ ਰਹੀ ਹੈ। ਇਹ ਅਸਾਮ ਵਿੱਚ ਵੀ ਹੈ, ਇਹ ਮੇਘਾਲਿਆ ਵਿੱਚ ਵੀ ਹੈ, ਇਹ ਤ੍ਰਿਪੁਰਾ ਵਿੱਚ ਵੀ ਹੈ, ਇਹ ਮਿਜ਼ੋਰਮ ਵਿੱਚ ਵੀ ਹੈ।
ਜੀ ਹੂੰ
ਔਰ ਇਹ ਸਾਰੇ ਦੇ ਸਾਰੇ ਜਿਹੜੇ ਇਲਾਕੇ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਇਹ ਪਹਾੜੀ ਵੀ ਨੇ, ਇਹ ਆਦੀਵਾਸੀ ਲੋਕ ਇੱਥੇ ਰਹਿੰਦੇ ਨੇ, ਇਹ ਲੋਕ ਪ੍ਰਕਿਰਤੀ ਦੇ ਨੇੜੇ ਰਹਿਣਾ ਚਾਹੁੰਦੇ ਨੇ।
ਹੂੰ ਜੀ
ਅਸੀਂ ਜਦੋਂ ਭੱਜ ਨੱਠ ਦੀ ਜ਼ਿੰਦਗੀ ਜੀ ਰਹੇ ਹਾਂ ਨਾ, ਇਹ ਲੋਕ ਉਸ ਭੱਜ ਨੱਠ ਦੀ ਜ਼ਿੰਦਗੀ ਤੋਂ ਦੂਰ ਰਹਿਣਾ ਚਾਹੁੰਦੇ ਨੇ।
ਹੂੰ ਜੀ।
ਸੋ ਵਾਂਗਚੁਕ ਹੋਰੀ ਤਾਂ ਇਹ ਆਖਦੇ ਨੇ ਕਿ ਪਿਛਲੇ ਲੰਮੇ ਸਮੇਂ ਤੋਂ, ਦੋ ਢਾਈ ਮਹੀਨੇ ਤੋਂ ਕੋਈ ਮੀਟਿੰਗ ਨਹੀਂ ਹੋ ਰਹੀ, ਕੋਈ ਗੱਲਬਾਤ ਨਹੀਂ ਹੋ ਰਹੀ, ਇਸ ਕਰਕੇ ਤੇ ਉਹਨਾਂ ਨੂੰ ਧਰਨਾ ਦੁਬਾਰਾ ਦੇਣਾ ਪਿਆ।
ਹੂੰ ਜੀ ਹੂੰ
ਸੋ ਮੈਨੂੰ ਇਹ ਸਰਕਾਰ ਦਾ ਜਿਹੜਾ ਇਲਜ਼ਾਮ ਹੈ ਕਿ ਉਹਨਾਂ ਨੇ ਭੜਕਾਇਆ, ਹਾਂ, ਬਹੁਤ ਵੱਡੀ ਗਿਣਤੀ 'ਚ ਲੋਕ ਹੁਣ ਉਹਨਾਂ ਦੇ ਫਾਲੋਅਰ ਨੇ, ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਪ੍ਰਕਿਰਤੀ ਨੂੰ ਪਿਆਰ ਕਰਦੇ ਨੇ, ਐਨਵਾਇਰਮੈਂਟ ਦੀ ਗੱਲ ਕਰਦੇ ਨੇ, ਪੋਲੂਸ਼ਨ ਦੇ ਖਿਲਾਫ ਬੋਲਦੇ ਨੇ, ਉਹ ਲੋਕ ਵਾਂਗਚੁਕ ਵਰਗਿਆਂ ਨੂੰ ਲੱਭਦੇ ਫਿਰਦੇ ਨੇ ਕਿ ਸਾਡੀ ਧਰਤੀ ਦਾ ਵੀ ਕੋਈ ਵਾਂਗਚੁਕ ਵਰਗਾ ਇਨਸਾਨ ਹੋਵੇ ਜਿਹੜਾ ਸਾਡੇ ਸਾਹਾਂ ਦਾ ਫਿਕਰ ਕਰੇ, ਸਾਡੇ ਪੀਣ ਵਾਲੇ ਪਾਣੀ ਦਾ ਫਿਕਰ ਕਰੇ, ਸਾਡੀ ਜ਼ਿੰਦਗੀ ਦਾ ਫਿਕਰ ਕਰੇ।
ਹੂੰ ਜੀ ਜੀ ਹੂੰ ਜੀ ਬਿਲਕੁਲ
ਇਹ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਵਾਂਗਚੁਕ ਵਰਗੇ ਜਿਹੜੇ ਲੀਡਰ ਨੇ ਉਹ ਲੱਭ ਨਹੀਂ ਰਹੇ।
ਹੂੰ ਜੀ
ਸੋ ਉਹਨਾਂ ਤੇ ਇਹ ਇਲਜ਼ਾਮ ਕਿਸ ਆਧਾਰ ਤੇ ਲਾਏ ਗਏ ਨੇ, ਉਹ ਬਿਆਨ ਕਿਹੜੇ ਨੇ, ਉਹ ਅਜੇ ਸਾਹਮਣੇ ਨਹੀਂ ਆਏ।
ਜੀ। ਇਸੇ ਤਰ੍ਹਾਂ ਸਰ, ਲੱਦਾਖ ਦੇ ਲੋਕ ਪਿਛਲੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਸਨ ਕਿ ਲੱਦਾਖ ਨੂੰ ਯੂਨੀਅਨ ਟੈਰੀਟਰੀ ਜਿਹੜਾ ਹੈ ਉਸ ਦਾ ਦਰਜਾ ਦਿੱਤਾ ਜਾਵੇ ਜਾਂ ਫਿਰ ਉਸ ਨੂੰ ਬਣਾ ਦਿੱਤਾ ਜਾਵੇ, ਤੇ ਹੁਣ ਉਹ ਪੂਰਨ ਰਾਜ ਦੀ ਮੰਗ ਕਿਉਂ ਕਰਨ ਲੱਗੇ ਨੇ? ਕੀ ਹੈ ਇਸ ਦੇ ਵਿੱਚ ਸੱਚ?
ਦੇਖੋ, ਜੰਮੂ ਕਸ਼ਮੀਰ ਦਾ ਹਿੱਸਾ ਸੀ।
ਜੀ।
ਜੰਮੂ ਕਸ਼ਮੀਰ ਦਾ ਜੇ ਆਪਾਂ ਇੱਕ ਭੂਗੋਲਿਕ ਦ੍ਰਿਸ਼ਟੀ ਨਾਲ ਉਹਨੂੰ ਸਮਝੀਏ ਤੇ ਲਗਭਗ ਅੱਧੇ ਤੋਂ ਥੋੜਾ ਜਿਹਾ ਘੱਟ ਹਿੱਸਾ ਜਿਹੜਾ ਕਾਰਗਿਲ ਦਾ ਤੇ ਲੱਦਾਖ ਦਾ ਜਿਹੜਾ ਏਰੀਆ ਆ, ਉਹ ਇਹਨੂੰ ਅਸੀਂ ਵੱਖਰਿਆ ਕਰ ਦਿੱਤਾ।
ਜੀ ਹੂੰ
ਇਹ ਵੱਖਰਿਆ ਕਰਨ ਦੀ ਸਾਡੀ ਤਰੀਕ ਹੈਗੀ ਆ ਪੰਜ ਅਗਸਤ ਵੀਹ ਸੌ ਉੱਨੀ, ਜਦੋਂ ਅਸੀਂ ਜੰਮੂ ਕਸ਼ਮੀਰ ਦੇ ਮਤਲਬ ਉਹਨੂੰ ਰਾਜ ਦਾ ਦਰਜਾ, ਸਪੈਸ਼ਲ ਰਾਜ ਦਾ ਦਰਜਾ ਖਤਮ ਕੀਤਾ।
ਜੀ। ਜੀ
ਜਦੋਂ ਅਸੀਂ ਉਹਨੂੰ ਨੂੰ ਯੂਨੀਅਨ ਟੈਰੀਟਰੀ ਕਰਕੇ ਦੋ ਹਿੱਸਿਆਂ 'ਚ ਵੰਡਿਆ, ਜਦੋਂ ਅਸੀਂ ਇਹ ਕੀਤਾ ਤਾਂ ਉਸ ਵੇਲੇ ਲੱਦਾਖ ਦੇ ਲੋਕਾਂ ਦੀ ਇਹ ਬਹੁਤ ਪੁਰਾਣੀ ਮੰਗ ਸੀ।
ਹੂੰ
ਮੈਂ ਇਸ ਮੰਗ ਬਾਰੇ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਸਤਾਈ ਅਗਸਤ ਉੱਨੀ ਸੌ ਉਣਾਨਵੇਂ ਵਾਲੇ ਦਿਨ, ਜਾਣੀ ਕਿ ਇਹ ਤੋਂ ਪਹਿਲਾਂ ਜੇ ਕੋਈ ਉੱਥੇ ਅੰਦੋਲਨ ਹੋਇਆ ਤਾਂ ਉਹ ਸਤਾਈ ਅਗਸਤ ਉੱਨੀ ਸੌ ਉਣਾਨਵੇਂ ਨੂੰ ਹੋਇਆ।
ਜੀ ਹੂੰ ਜੀ ਹੂੰ
ਉਹ ਅੰਦੋਲਨ ਇਸ ਗੱਲ ਦੀ ਮੰਗ ਕਰਦਾ ਸੀ ਕਿ ਸਾਨੂੰ ਜੰਮੂ ਕਸ਼ਮੀਰ ਤੋਂ ਵੱਖ ਕਰਕੇ ਯੂਨੀਅਨ ਟੈਰੀਟਰੀ ਬਣਾ ਦਿਓ ਸਾਨੂੰ ਯੂਨੀਅਨ ਟੈਰੀਟਰੀ ਬਣਾ ਦਿਓ।
ਜੀ
ਉਹ ਇੰਨੀ ਪੁਰਾਣੀ ਮੰਗ ਜਦੋਂ ਬੀਜੇਪੀ ਨੇ ਜੰਮੂ ਕਸ਼ਮੀਰ ਨੂੰ ਤਿੰਨ ਸੌ ਸੱਤਰ ਧਾਰਾ ਤੇ ਪੈਂਤੀ ਏ ਵਰਗੀਆਂ ਸੁਵਿਧਾਵਾਂ ਦੇਣੀਆਂ ਬੰਦ ਕਰਨੀਆਂ ਸੀ, ਉਸ ਵੇਲੇ ਉਹ ਮੰਨ ਲਈ।
ਜੀ
ਹੁਣ ਜਦੋਂ ਇਸ ਰਾਜ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ, ਤਿੰਨ ਸੌ ਸੱਤਰ ਖਤਮ ਹੋਈ, ਪੈਂਤੀ ਏ ਖਤਮ ਹੋਈ, ਤਾਂ ਅੱਜ ਉਸ ਏਰੀਏ ਦੀ ਜ਼ਮੀਨ ਜਿਹੜੀ ਹੈ ਕੋਈ ਵੀ ਬਾਹਰਲਾ ਜਾ ਕੇ ਖਰੀਦ ਸਕਦਾ ਹੈ।
ਜੀ ਹੂੰ
ਇਹ ਗੱਲ ਨਾ ਤਾਂ ਜੰਮੂ ਦੇ ਲੋਕਾਂ ਨੂੰ ਮਨਜ਼ੂਰ ਹੈ, ਨਾ ਕਸ਼ਮੀਰ ਦੇ ਲੋਕਾਂ ਨੂੰ ਮਨਜ਼ੂਰ ਹੈ।
ਜੀ
ਇਹ ਗੱਲ ਲੇਹ ਲੱਦਾਖ ਦੇ ਲੋਕਾਂ ਨੂੰ ਤੇ ਕਾਰਗਿਲ ਦੇ ਲੋਕਾਂ ਨੂੰ ਕਤਈ ਮਨਜ਼ੂਰ ਨਹੀਂ ਕਿ ਬਾਹਰਲੇ ਲੋਕ ਆ ਕੇ ਉੱਥੇ ਦੀ ਜ਼ਮੀਨ ਖਰੀਦਣ, ਉੱਥੇ ਦੇ ਵਸਨੀਕ ਬਣ ਜਾਣ।
ਹੂੰ
ਸੋ ਤਿੰਨ ਸੌ ਸੱਤਰ ਧਾਰਾ ਵਰਗੀ ਧਾਰਾ ਉਹ ਮੰਗਦੇ ਨੇ ਅੱਜ।
ਜੀ
ਉਹ ਕਹਿੰਦੇ ਨੇ ਕਿ ਜੰਮੂ ਕਸ਼ਮੀਰ ਤੋਂ ਤਾਂ ਅਸੀਂ ਵੱਖਰੇ ਹੋ ਜਾਈਏ, ਪਰ ਤਿੰਨ ਸੌ ਸੱਤਰ ਧਾਰਾ ਰਵੇ।
ਹੂੰ
ਉਹ ਚਾਹੁੰਦੇ ਪੈਂਤੀ ਏ ਰਵੇ। ਉਹ ਮੰਗ ਕਰਦੇ ਆ ਕਿ ਇਹ ਜਿਹੜਾ ਇਲਾਕਾ ਆ, ਇਸ ਇਲਾਕੇ ਦੇ ਜਿਹੜੇ ਲੋਕ ਨੇ, ਜਿਹੜੇ ਮੈਂ ਦੱਸਣਾ ਚਾਹੁੰਦਾ ਕਿ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਆਦੀਵਾਸੀ ਤੇ ਪਛੜੀਆਂ ਜਾਤਾਂ ਦੇ ਲੋਕ ਨੇ।
ਜੀ
ਹੁਣ ਉਹ ਸਤਾਨਵੇਂ ਪਰਸੈਂਟ ਲੋਕਾਂ ਨੂੰ ਰੈਜ਼ਰਵੇਸ਼ਨ ਉਹਨਾਂ ਦੀ ਅਨੁਪਾਤ ਦੇ ਮੁਤਾਬਕ ਮਿਲਣੀ ਚਾਹੀਦੀ ਹੈ। ਉਹ ਚਾਹੁੰਦੇ ਨੇ ਕਿ ਸਾਡਾ ਆਪਣਾ ਜਿਹੜਾ ਉੱਥੇ ਦਾ ਪਬਲਿਕ ਕਮਿਸ਼ਨ ਹੋਵੇ, ਸਾਡੀ ਆਪਣੀ ਸਰਕਾਰ ਹੋਵੇ, ਲੋਕ ਆਪਣੇ ਲੀਡਰਾਂ ਨੂੰ ਚੁਣਨ।
ਹੂੰ ਜੀ
ਜਦੋਂ ਲੋਕ ਚੁਣਨ ਤਾਂ ਇਸ ਸ਼ਾਂਤੀਪੂਰਵਕ ਤਰੀਕੇ ਨਾਲ ਵਸਦੇ ਜਿਹੜੇ ਲੋਕ ਨੇ ਉਹ ਆਪਣੇ ਲੀਡਰ ਨੂੰ ਆਪਣੇ ਹਿਸਾਬ ਦੀ ਦੇ ਨਾਲ ਹੀ ਪ੍ਰੈਫਰੈਂਸ ਦੇਣ।
ਜੀ
ਸੋ ਜਿੱਥੇ ਉਹ ਰਾਖਵਾਂਕਰਨ ਮੰਗਦੇ ਨੇ, ਜਿੱਥੇ ਉਹ ਇਸ ਰਾਜ ਦਾ ਪੂਰਨ ਦਰਜਾ ਮੰਗਦੇ ਨੇ, ਉੱਥੇ ਅਸਲ 'ਚ ਉਹ ਇਹਨੂੰ ਇੱਦਾਂ ਦਾ ਮੰਗਣਾ ਚਾਹੁੰਦੇ ਨੇ ਕਿ ਇੱਥੇ ਦੀ ਜ਼ਮੀਨ ਜਾਇਦਾਦ ਜਿਹੜੀ ਆ ਉਹ ਕੋਈ ਹੋਰ ਆ ਕੇ ਨਾ ਖਰੀਦ ਸਕੇ।
ਹੂੰ
ਮਕਸਦ ਉਹਨਾਂ ਦਾ ਸਿਰਫ ਇੰਨਾ ਹੀ ਹੈ ਕਿ ਉੱਥੇ ਦਾ ਜਿਹੜਾ ਕਲਚਰ ਹੈ ਉਹਨੂੰ ਕੋਈ ਖਰਾਬ ਨਾ ਕਰੇ।
ਜੀ
ਇਹਦੇ ਵਿੱਚ ਭਾਸ਼ਾ ਦਾ ਮੁੱਦਾ ਵੀ ਬੜਾ ਅਹਿਮ ਹੈ।
ਹੂੰ
ਦੇਖੋ ਸਰਕਾ ਜੀ, ਹਿੰਦੁਸਤਾਨ ਦੇ ਵਿੱਚ ਭਾਸ਼ਾ ਦੀ ਜਿਹੜੀ ਰਾਜਨੀਤੀ ਹੈ ਨਾ, ਉਹਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ।
ਹੂੰ
ਜਿੱਥੇ ਜਿੱਥੇ ਵੀ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਸਾਡੇ ਕਲਚਰ ਨੂੰ ਖਤਰਾ ਹੈ, ਸਾਡੀ ਭਾਸ਼ਾ ਨੂੰ ਖਤਰਾ ਹੈ, ਇਹ ਸਾਰਾ ਖਤਰਾ ਸਾਡੀ ਬੇਸਿਕਲੀ ਹੋਂਦ ਨੂੰ ਖਤਰਾ ਹੈ, ਤਾਂ ਫਿਰ ਉਹ ਲੋਕ ਲੜਨ ਮਰਨ ਤੱਕ ਜਾਂਦੇ ਨੇ।
ਜੀ
ਸੋ ਉੱਥੇ ਦੋ ਤਰ੍ਹਾਂ ਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਇਹ ਜਿਹੜਾ ਸਾਰਾ ਇਲਾਕਾ ਆ, ਇਹ ਬੇਸਿਕਲੀ ਦੋ ਜ਼ਿਲ੍ਹੇ ਸੀ।
ਹੂੰ
ਇੱਕ ਸੀ ਕਾਰਗਲ ਦਾ, ਇੱਕ ਜ਼ਿਲ੍ਹੇ ਦਾ ਨਾਂ ਸੀ ਕਾਰਗਲ, ਦੂਜੇ ਜ਼ਿਲ੍ਹੇ ਦਾ ਨਾਂ ਸੀ ਲੇਹ।
ਜੀ। ਹੂੰ
ਸੋ ਇਹ ਲੇਹ ਲੱਦਾਖ ਦਾ ਜਿਹੜਾ ਇਲਾਕਾ ਆ, ਇਹਦੇ ਵਿੱਚ ਦੋ ਭਾਸ਼ਾਵਾਂ ਬੋਲੀਆਂ ਜਾਂਦੀਆਂ, ਇੱਕ ਹੈ ਭੋਤੀ ਤੇ ਦੂਸਰੀ ਹੈ ਪੁਰਗੀ।
ਹੂੰ
ਇਹ ਉੱਥੇ ਦੇ ਲੋਕ ਮੰਗ ਕਰ ਰਹੇ ਨੇ ਕਿ ਸਰਕਾਰ ਨੇ ਜਿਹੜੀਆਂ ਮਾਨਤਾ ਪ੍ਰਾਪਤ ਭਾਸ਼ਾਵਾਂ ਨੇ, ਉਹਨਾਂ 'ਚ ਸਾਡੀਆਂ ਦੋ ਭਾਸ਼ਾਵਾਂ ਵੀ ਸ਼ਾਮਲ ਕੀਤੀਆਂ ਜਾਣ।
ਹੂੰ ਜੀ।
ਹੁਣ ਇੱਕ ਤਾਂ ਬੰਨੇ ਮਸਲਾ ਹੋ ਗਿਆ ਭਾਸ਼ਾਈ ਆਇਡੈਂਟੀਟੀ ਦਾ, ਇੱਕ ਮਸਲਾ ਹੋ ਗਿਆ ਪੂਰਨ ਰਾਜ ਦਾ, ਤੇ ਪੂਰਨ ਰਾਜ ਵੀ ਇਹ ਸੰਵਿਧਾਨ ਦੀ ਧਾਰਾ ਛੇ ਅਨੁਛੇਦ ਮੁਤਾਬਕ, ਜਿੱਥੇ ਜ਼ਿਲ੍ਹਿਆਂ ਕੋਲ ਆਟੋਨਮੀ ਹੋਵੇ।
ਜੀ।
ਤੀਸਰਾ ਹੋ ਗਿਆ ਕਿ ਉਹ ਰਾਜ ਜਿਹਦੀ ਜ਼ਮੀਨ ਕੋਈ ਬਾਹਰਲਾ ਬੰਦਾ ਖਰੀਦ ਨਾ ਸਕੇ।
ਹੂੰ
ਚੌਥਾ ਇਹ ਕਿ ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਵਿੱਚ ਪ੍ਰੈਫਰੈਂਸ ਮਿਲੇ ਤੇ ਸੌ ਪਰਸੈਂਟ ਰੁਜ਼ਗਾਰ ਜਿਹੜਾ ਆ, ਉਹ ਉਹਨਾਂ ਲੋਕਾਂ ਲਈ ਹੀ ਰਾਖਵਾਂ ਹੋਵੇ।
ਜੀ। ਹੂੰ
ਸੋ ਇਹਨਾਂ ਸਾਰੀਆਂ ਮੰਗਾਂ ਦੇ ਧਿਆਨ 'ਚ ਜਦੋਂ ਅਸੀਂ ਦੇਖਦੇ ਹਾਂ ਨਾ, ਤਾਂ ਜਿਹੜੀ ਗੱਲ ਤਿੰਨ ਸੌ ਸੱਤਰ ਧਾਰਾ ਹਟਣ ਵੇਲੇ, ਜਾਣੀ ਪੰਜ ਅਗਸਤ ਵੀਹ ਸੌ ਉੱਨੀ ਨੂੰ ਹੋਈ, ਉਹਦੀ ਉਹਦੇ ਅਰਥ ਉਹਨਾਂ ਨੂੰ ਹੁਣ ਸਮਝ ਆਏ ਨੇ ਵੀ ਇਹ ਅਸਲ 'ਚ ਉਹਨਾਂ ਨਾਲ ਹੋਇਆ ਕੀ ਹੈ।
ਜੀ। ਹੂੰ ਹੂੰ ਹੂੰ
ਇਹ ਜੋ ਉਹਨਾਂ ਨਾਲ ਹੋਇਆ ਹੈ ਨਾ ਅੱਜ, ਉਹ ਅਸਲ 'ਚ ਉਹਨਾਂ ਦਾ ਵਿਸ਼ੇਸ਼ ਜਿਹੜਾ ਰੁਤਬਾ ਉਹਨਾਂ ਨੂੰ ਮਿਲਿਆ ਸੀ, ਉਹ ਖੁੱਸਿਆ।
ਜੀ। ਹੂੰ
ਅੱਜ ਉਹ ਜੇ ਉਹਨਾਂ ਨੂੰ ਪੁੱਛੋਗੇ ਨਾ, ਜੇ ਵੀ ਵਿਸ਼ੇਸ਼ ਰਾਜ ਦਾ ਦਰਜਾ ਨਾ ਮਿਲੇ ਤਾਂ ਯੂਨੀਅਨ ਟੈਰੀਟਰੀ ਰਹਿਣਾ ਚਾਹੁੰਦੇ ਕਿ ਜੰਮੂ ਕਸ਼ਮੀਰ ਵਰਗੇ ਪੁਰਾਣੇ ਰਾਜ ਜਾਣਾ ਚਾਹੋਗੇ?
ਜੀ।
ਤਾਂ ਪੁਰਾਣੇ ਰਾਜ 'ਚ ਜਾਣਾ ਚਾਹਣਗੇ, ਕਿਉਂਕਿ ਆਪਣੀ ਧਰਤੀ, ਆਪਣੇ ਸੱਭਿਆਚਾਰ ਨਾਲ ਜੁੜੇ ਲੋਕ ਇੱਦਾਂ ਹੀ ਕਰਦੇ ਹੁੰਦੇ ਨੇ।
ਹੂੰ ਜੀ ਸਰ, ਇਸ ਅੰਦੋਲਨ ਦਾ ਜਿਹੜਾ ਸੰਬੰਧ ਹੈ ਉਹ ਨੇਪਾਲ ਦੇ ਅੰਦੋਲਨ ਨਾਲ ਜੋੜਿਆ ਜੋੜ ਕੇ ਦੇਖਿਆ ਜਾ ਸਕਦਾ ਹੈ?
ਦੇਖੋ, ਇਸ ਅੰਦੋਲਨ ਦੀ ਇੱਕ ਚੀਜ਼ ਤਾਂ ਨੇਪਾਲ ਦੇ ਅੰਦੋਲਨ ਨਾਲ ਜੁੜਦੀ ਹੈ ਕਿ ਉੱਥੇ ਵੀ ਸੋਸ਼ਲ ਮੀਡੀਆ ਨੇ ਇੱਕ ਰੋਲ ਪਲੇ ਕੀਤਾ, ਇੱਥੇ ਵੀ ਸੋਸ਼ਲ ਮੀਡੀਆ ਨੇ ਇੱਕ ਰੋਲ ਪਲੇ ਕੀਤਾ।
ਜੀ। ਹੂੰ ਜੀ।
ਇਹ ਜਦੋਂ ਇਹ ਪਤਾ ਲੱਗਾ ਕਿ ਧਰਨੇ ਤੇ ਬੈਠੇ ਦੋ ਬਜ਼ੁਰਗਾਂ ਦੀ ਹਾਲਤ ਖਰਾਬ ਹੋ ਗਈ ਹੈ, ਇਹ ਮੈਸੇਜ ਜਦੋਂ ਟਰੈਵਲ ਕਰਦਾ ਹੈ, ਵੱਡੀ ਗਿਣਤੀ 'ਚ ਲੋਕ ਘਰਾਂ ਚੋਂ ਨਿਕਲ ਆਉਂਦੇ।
ਹੂੰ ਜੀ।
ਦੂਸਰੀ ਗੱਲ ਕਿ ਲੱਦਾਖ ਤੇਈ ਤੇ ਚੌਵੀ ਨੂੰ ਜਦੋਂ ਮੈਂ ਕਿਹਾ ਬੰਦ ਸੀ, ਉਸ ਦਿਨ ਵੀ ਸੋਸ਼ਲ ਮੀਡੀਆ ਦਾ ਆਪਣਾ ਰੋਲ ਸੀ।
ਹੂੰ
ਜਦੋਂ ਲੋਕ ਅੰਦੋਲਨ ਕਰਨ ਲਈ ਬਾਹਰ ਨਿਕਲੇ ਤਾਂ ਅੰਦੋਲਨ ਵਿੱਚ ਸੋਸ਼ਲ ਮੀਡੀਆ ਤੇ ਪੁਰਾਣੀਆਂ ਫੇਕ ਨਿਊਜ਼ ਜਿਹੜੀਆਂ ਨੇ, ਉਹਨਾਂ ਨੇ ਵੀ ਆਪਣਾ ਰੋਲ ਨਿਭਾਇਆ।
ਜੀ। ਹੂੰ
ਮਤਲਬ ਇਹ ਤਾਂ ਗੱਲ ਵੱਖਰੀ ਹੈ ਕਿ ਇੱਥੇ ਬਹੁਤ ਘਣੀ ਆਬਾਦੀ ਨਹੀਂ ਗੀ, ਇੱਥੇ ਬਹੁਤ ਵਿਰਲੀ ਟਾਵੀਂ ਆਬਾਦੀ ਹੈ, ਤੇ ਵਿਰਲੀ ਟਾਵੀਂ ਆਬਾਦੀ ਦੇ ਵਿੱਚ ਉਸ ਤਰੀਕੇ ਦਾ ਅੰਦੋਲਨ ਕਰ ਸਕਣਾ ਜਿੱਦਾਂ ਨੇਪਾਲ 'ਚ ਹੋਇਆ, ਓਨਾ ਸੰਭਵ ਨਹੀਂ।
ਜੀ।
ਹਿੰਦੁਸਤਾਨ ਬਹੁਤ ਵੱਡਾ ਮਤਲਬ ਇੱਕ ਦੇਸ਼ ਹੈ, ਜਿਹਦੇ ਵਿੱਚ ਸਾਡੀਆਂ ਆਪਣੀਆਂ ਮਿਲਟਰੀਜ਼ ਦੀਆਂ ਵੱਡੀਆਂ ਪਾਵਰਾਂ ਨੇ।
ਜੀ।
ਉਹਨਾਂ ਪਾਵਰਾਂ ਦੇ ਚੱਲਦਿਆਂ ਇੰਨਾ ਛੋਟਾ ਜਿਹੜਾ ਹਲਕਾ ਆ, ਸੂਬਾ ਆ, ਉਹ ਅੰਦੋਲਨ ਕਰ ਜਾ, ਇਹ ਸੰਭਵ ਹੀ ਨਹੀਂ ਸੀਗਾ।
ਜੀ।
ਪਰ ਜਿਹੜੀਆਂ ਸਥਿਤੀਆਂ ਤੇ ਜਿਸ ਤਰ੍ਹਾਂ ਦੇ ਟਕਰਾਅ ਨੇ ਉਹ ਨੇਪਾਲ ਵਰਗੇ ਲੱਗੇ ਨੇ, ਪਰ ਨੇਪਾਲ ਪਛਾਂ ਖਿੱਚੂ ਕਦਰਾਂ ਕੀਮਤਾਂ ਦੇ ਚੱਲਦਿਆਂ ਅੰਦੋਲਨ ਕਰ ਰਿਹਾ ਹੈ।
ਹੂੰ
ਇਹਦਾ ਅੰਦੋਲਨ ਜਿਹੜਾ ਇਹ ਅਗਾਂਹ ਵਧੂ ਕਦਰਾਂ ਕੀਮਤਾਂ ਦਾ ਅੰਦੋਲਨ ਹੈ।
ਜੀ।
ਇਹਦੀ ਵਾਗਡੋਰ ਇੱਕ ਜ਼ਿੰਮੇਵਾਰ ਵਿਅਕਤੀ ਦੇ ਹੱਥ 'ਚ ਹੈ।
ਹੂੰ ਸਰ, ਲੇਹ ਲੱਦਾਖ ਦੇ ਜਿਹੜੇ ਉੱਥੇ ਹਿੰਸਾ ਹੋਈ ਹੈ, ਉਸ ਦੇ ਵਿੱਚ ਜਿਹੜੀਆਂ ਮੁੱਖ ਮੰਗਾਂ ਰੱਖੀਆਂ ਜਾ ਰਹੀਆਂ ਨੇ ਉਹ ਕਿਹੜੀਆਂ ਨੇ ਤੇ ਕੀ ਉਹ ਮੰਗਾਂ ਵਾਜਬ ਹਨ?
ਦੇਖੋ, ਲੇਹ ਲੱਦਾਖ ਦੀਆਂ ਮੁੱਖ ਰੂਪ 'ਚ ਚਾਰ ਮੰਗਾਂ ਨੇ।
ਹੂੰ
ਇੱਕ ਤਾਂ ਮੰਗ ਹੈ ਕਿ ਸਾਨੂੰ ਪੂਰਨ ਰਾਜ ਦਾ ਦਰਜਾ ਦਿਓ ਤੇ ਪੂਰਨ ਰਾਜ ਵਿੱਚ ਸਾਡੇ ਕੋਲ ਪੈਂਤੀ ਏ ਵਰਗੀ ਧਾਰਾ ਹੋਵੇ ਜਿਹਦੇ ਵਿੱਚ ਸਾਡੀ ਜ਼ਮੀਨ ਦਾ ਮਾਲਕ ਕੋਈ ਸਾਡੇ ਤੋਂ ਬਾਹਰ ਲਾ ਕੇ ਨਾ ਵੜੇ।
ਜੀ ਹੂੰ ਜੀ।
ਦੂਸਰਾ ਹੈ ਕਿ ਸੰਵਿਧਾਨ ਦੀ ਧਾਰਾ ਛੇ ਅਨੁਸੂਚੀ ਦੇ ਤਹਿਤ ਸਾਰੇ ਸਾਡੇ ਹੱਕ ਸੁਰੱਖਿਅਤ ਹੋਣ ਅਤੇ ਅਸੀਂ ਆਪਣੀ ਆਟੋਨਮੀ ਜਿਹੜੀ ਆ ਡਿਸਟ੍ਰਿਕਟ ਪੱਧਰ ਤੇ ਆਪ ਜਿਹੜੀ ਆ ਉਹ ਬਣਾਈਏ ਤੇ ਉੱਥੇ ਦੇ ਪਹਾੜੀ ਲੋਕ ਜਿਹੜੇ ਪਹਾੜੀ ਪ੍ਰੀਸ਼ਦ ਦੇ ਨਾਲ ਦੇਸ਼ ਨੂੰ, ਸੂਬੇ ਨੂੰ ਚਲਾਉਣ।
ਜੀ। ਹੂੰ
ਉਹ ਚਾਹੁੰਦੇ ਨੇ ਕਿ ਕਾਰਗਿਲ ਤੇ ਲੇਹ ਉੱਥੇ ਦੋ ਜ਼ਿਲ੍ਹੇ ਨੇ, ਉਹਨਾਂ ਦੋ ਜ਼ਿਲ੍ਹਿਆਂ ਦੇ, ਹੁਣ ਤਾਂ ਜ਼ਿਲ੍ਹੇ ਉੱਥੇ ਸੱਤ ਬਣ ਗਏ ਨੇ, ਪੰਜ ਜ਼ਿਲ੍ਹੇ ਜਿਹੜੇ ਆ ਪਿਛਲੇ ਸਾਲ ਅਮਿਤ ਸ਼ਾਹ ਹੋਰਾਂ ਨੇ ਹੋਰ ਬਣਾਤੇ ਨੇ, ਵੀ ਇਹ ਜਿਹੜੇ ਦੋ ਜ਼ਿਲ੍ਹੇ ਨੇ ਇੱਥੇ ਦੋ ਲੋਕ ਸਭਾ ਦੀਆਂ ਸੀਟਾਂ ਹੋਣ, ਜਿਹੜੀ ਅੱਗੇ ਇੱਕ ਹੈ, ਵੀ ਲੱਦਾਖ ਤੋਂ ਬੰਦਾ ਵੱਖਰੀ ਸੀਟ ਹੋਵੇ ਤੇ ਕਾਰਗਿਲ ਤੋਂ ਵੱਖਰੀ ਸੀਟ ਹੋਵੇ।
ਜੀ। ਹੂੰ ਜੀ।
ਇਹਦੇ ਨਾਲ ਹੀ ਇਹ ਜਿਹੜੀ ਭਰਤੀ ਪ੍ਰਕਿਰਿਆ ਉਹਦੇ ਵਾਸਤੇ ਵੀ ਉਹਨਾਂ ਦੀ ਇਹ ਮੰਗ ਹੈ ਕਿ ਸਾਡੀ ਜਿਹੜੀ ਭਰਤੀ ਪ੍ਰਕਿਰਿਆ ਉਹਦੇ ਵਿੱਚ ਸਾਨੂੰ ਪੂਰਨ ਰਿਜ਼ਰਵੇਸ਼ਨ ਹੋਵੇ, ਕੋਈ ਬਾਹਰਲਾ ਆ ਕੇ ਸਾਡੇ ਸੂਬੇ ਦੇ ਵਿੱਚ ਜਿਹੜਾ ਆ ਉਹ ਰੁਜ਼ਗਾਰ ਨਾ ਕਰ ਸਕੇ।
ਜੀ। ਜੀ। ਇਸੇ ਤਰ੍ਹਾਂ ਇੱਕ ਹੋਰ ਖਬਰ ਤੇ ਗੱਲਬਾਤ ਕਰਾਂਗੇ ਅਸੀਂ। ਹੁਣ ਵਕਤ ਹੈ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।